ਹਲਕਾ ਸੁਜਾਨਪੁਰ ਦੇ ਪਿੰਡ ਡੈਡਮਾ ਦੇ ਵਿੱਚ ਲੋਕਾਂ ਨੂੰ ਪਾਣੀ ਦੀ ਸਮੱਸਿਆ ਦਾ ਕਰਨਾ ਪੈ ਰਿਹਾ ਸਾਮਨਾ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਪਿੰਡ ਵਾਸੀਆਂ ਨੇ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ ਹੀ ਜਿਹੜਾ ਪਾਣੀ ਆ ਰਿਹਾ ਹੈ, ਉਹ ਬਿਲਕੁਲ ਗੰਦਾ ਪਾਣੀ ਆ ਰਿਹਾ ਹੈ, ਉਹਦੇ ਵਿੱਚ ਕੀੜੇ ਮਕੌੜੇ ਚੱਲਦੇ ਹਨ। ਬਾਰ ਬਾਰ ਪ੍ਰਸ਼ਾਸਨ ਨੂੰ ਕਹਿਣ ਤੋਂ ਬਾਅਦ ਵੀ ਪ੍ਰਸ਼ਾਸਨ ਇਸ ਵੱਲ ਕੋਈ ਵੀ ਧਿਆਨ ਨਹੀਂ ਦੇ ਰਿਹਾ, ਜਿਸ ਕਾਰਨ ਸਾਡੇ ਪਿੰਡ ਦੇ ਵਿੱਚ ਬਿਮਾਰੀ ਫੈਲਣ ਦਾ ਵੀ ਡਰ ਹੈ ਅਤੇ ਛੋਟੇ-ਛੋਟੇ ਬੱਚੇ ਉਹ ਪਾਣੀ ਪੀ ਕੇ ਬਿਮਾਰੀਆਂ ਨਾਲ ਜੂਝ ਰਹੇ ਹਨ, ਪਰ ਪ੍ਰਸ਼ਾਸਨ ਹੈ ਕਿ ਚੁੱਪੀ ਸਾਧ ਕੇ ਬੈਠਾ ਹੋਇਆ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਅੱਗੇ ਗਰਮੀਆਂ ਦਾ ਸੀਜ਼ਨ ਹੈ, ਹੈਜ਼ਾ ਮਲੇਰੀਆ ਕਿਸੇ ਵੇਲੇ ਵੀ ਬੱਚਿਆਂ ਨੂੰ ਇਸ ਪਾਣੀ ਨਾਲ ਹੋ ਸਕਦਾ ਹੈ। ਇਹ ਪਾਣੀ ਪੀਣ ਨਾਲ ਕਿਸੇ ਦੀ ਜਾਨ ਵੀ ਜਾ ਸਕਦੀ ਹੈ। ਨਾ ਹੀ ਇਸ ਪਿੰਡ ਤੇ ਸਰਪੰਚ ਦਾ ਕੋਈ ਧਿਆਨ ਹੈ, ਨਾ ਹੀ ਕਿਸੇ ਪ੍ਰਸ਼ਾਸਨ ਅਧਿਕਾਰੀ ਦਾ ਧਿਆਨ ਹੈ। ਕੱਲ ਨੂੰ ਕੋਈ ਵੀ ਪਿੰਡ ਦੇ ਵਿੱਚ ਬਿਮਾਰੀ ਜਾਂ ਕੋਈ ਗਤੀਵਿਧੀ ਹੋ ਜਾਂਦੀ ਹੈ, ਉਸ ਦਾ ਜ਼ਿੰਮੇਵਾਰ ਕਿਹੜਾ ਪ੍ਰਸ਼ਾਸਨ ਹੋਵੇਗਾ?
ਮੈਂ ਸੁਖਦੇਵ ਸਿੰਘ, ਪਿੰਡ ਡੱਡਵਾਂ ਦਾ ਵਾਸੀ, ਕਿ ਪਾਣੀ ਦੀ ਬਹੁਤ ਸਮੱਸਿਆ ਹੈ, ਬਹੁਤ ਖਰਾਬ ਪਾਣੀ ਆ ਰਿਹਾ ਪਿੰਡ ਦੇ ਵਿੱਚ ਅਤੇ ਇਹਦੇ ਸਾਡਾ ਮਸ ਪਾਣੀ ਦਾ ਮਸਲਾ ਹੱਲ ਕੀਤਾ ਜਾਏ ਕਿਸੇ ਤਰੀਕੇ ਨਾਲ।
ਦਿਹਾੜੀਦਾਰ ਬੰਦੇ ਆ, ਸਾਡੇ ਕੋਲ ਇੰਨੇ ਪੈਸੇ ਨਹੀਂ ਹਨ।
ਆਹ ਦਿਹਾੜੀਦਾਰ ਬੰਦੇ ਆ ਅਸੀਂ ਅਤੇ ਕਿੱਦਾਂ ਮਤਲਬ ਕਿ ਕੀ ਕਰੀਏ, ਇਨਫੈਕਸ਼ਨ ਦੇ ਮਰੀਜ਼ ਬਹੁਤ ਜ਼ਿਆਦਾ ਹੋਏ ਕਰਦੇ ਨੇ ਅਤੇ ਇਹਦਾ ਪਾਣੀ ਦਾ ਹੱਲ ਕੀਤਾ ਜਾਏ।
ਕਿੱਥੇ ਅਸੀਂ ਡਾਕਟਰਾਂ ਕੋਲ ਪੈਸੇ?
ਅਸੀਂ ਗਰੀਬ ਬੰਦੇ ਜੀ, ਡਾਕਟਰਾਂ ਕੋਲੋਂ ਜਾਈਏ ਜਾਂ ਘਰ ਰਾਸ਼ਨ ਪੂਰਾ ਕਰੀਏ ਜਾਂ ਬਿਜਲੀ ਦੇ ਕਰੀਏ, ਕੀ ਕੀ ਕਰੀਏ, ਬਹੁਤ ਸਮੱਸਿਆ ਨੇ ਅਤੇ ਇਸ ਕਰਕੇ ਸਾਡੀ ਪਾਣੀ ਦੀ ਸਮੱਸਿਆ ਹੱਲ ਕੀਤੀ ਜਾਏ।
ਇਹ ਫੜ ਲੈ, ਇਹ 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 ਲਿਖ ਲਓ ਜੀ।
ਇਹ ਦੇਖੋ ਜੀ ਪਾਣੀ ਦੇ ਸੈਂਪਲ, ਇਹ ਕੀੜੇ ਇਹਦੇ ਵਿੱਚ ਸਾਫ਼ ਦਿਖਾਈ ਦੇ ਰਹੇ ਨੇ।
ਸਪੋਲੀ ਦੇ ਦੋ ਤਿੰਨ ਬੱਚੇ ਨੇ ਇਹਦੇ ਵਿੱਚ।
ਪੂਰਾ ਪਿੰਡ ਪਰੇਸ਼ਾਨ ਹੈ।
ਹਾਂਜੀ ਸਰ, ਮੈਂ ਨਿਸ਼ਾਕਾਂਤ ਸ਼ਰਮਾ, ਪਿੰਡ ਡੱਡਵਾਂ ਦਾ ਵਾਸੀ। ਸਾਰੇ ਸਾਡੀ ਪਾਣੀ ਦੀ ਜਿਹੜੀ ਪ੍ਰੋਬਲਮ ਹੈ, ਬਹੁਤ ਜ਼ਿਆਦਾ ਮੇਜਰ ਪ੍ਰੋਬਲਮ ਹੈ। ਇਹਦੇ ਨਾਲ ਜਿਹੜੇ ਸਾਡੇ ਸਰੀਰਕ ਰੋਗ ਵੱਧ ਰਹੇ ਨੇ, ਇਨਫੈਕਸ਼ਨਾਂ ਵੱਧ ਰਹੀਆਂ। ਸਾਨੂੰ ਜਿਹੜਾ ਦੋ ਘੰਟੇ ਮਤਲਬ ਪਾਣੀ ਡਾਇਰੈਕਟ ਦਿੱਤਾ ਜਾਵੇ, ਇਹ ਅਸੀਂ ਮੰਗ ਕਰਦੇ ਹਾਂ। ਇਹ ਸਾਡੀ ਜਿਹੜੀ ਹੈ ਕੋਈ ਵੀ ਪਿੰਡ ਦੀ ਕਿਸੇ ਵੀ ਬੰਦੇ ਨਾਲ ਕੋਈ ਮਿਸਹੈਪਨਿੰਗ ਹੁੰਦੀ ਹੈ ਅਤੇ ਉਹਦੇ ਲਈ ਪੂਰੀ ਤੌਰ 'ਤੇ ਜਿਹੜਾ ਡਿਪਾਰਟਮੈਂਟ ਜ਼ਿੰਮੇਵਾਰ ਹੋਏਗਾ। ਇਹ ਪਾਣੀ ਦੇ ਸੈਂਪਲ ਤੁਹਾਡੇ ਸਾਹਮਣੇ ਜਿਹੜੇ ਅੱਜ ਤਾਜ਼ਾ ਹੀ ਟੂਟੀ 'ਚੋਂ ਭਰੇ ਆ, ਇਹ ਪਾਣੀ ਅਸੀਂ ਲੋਕੀ ਪੀ ਰਹੇ ਹਾਂ ਅਤੇ ਸਾਡੇ ਜਿਹੜੀ ਇਸ ਸਮੱਸਿਆ ਦਾ ਪ੍ਰਾਇਓਰਟੀ 'ਤੇ ਹੱਲ ਕੀਤਾ ਜਾਵੇ।
ਮੈਂ ਜੋਗਿੰਦਰਪਾਲ, ਵਾਸੀ ਪਿੰਡ ਡੱਡਵਾਂ। ਸਾਡੇ ਪਿੰਡ ਦੇ ਵਿੱਚ ਪਾਣੀ ਦੀ ਸਮੱਸਿਆ ਬਹੁਤ ਜ਼ਿਆਦਾ ਹੈ ਜੀ। ਪਾ ਪਾਣੀ ਦਾ ਟੈਂਕ ਬਣਿਆ ਹੋਇਆ ਅੰਡਰਗਰਾਊਂਡ, ਜਿਹਨੂੰ ਕਿ ਚਾਲੀ ਕੁ ਸਾਲ ਹੋ ਗਏ ਬਣੇ ਦੇ, ਕਦੀ ਸਾਫ਼ ਨਹੀਂ ਹੋਇਆ ਅਤੇ ਪਾਣੀ ਦੇ ਵਿੱਚ ਬਹੁਤ ਗੰਦਾ ਪਾਣੀ ਆ ਰਿਹਾ, ਕੀੜੇ ਆ ਰਹੇ ਨੇ ਵਿੱਚ। ਉਹਦੇ ਕਰਕੇ ਜਿਹੜੇ ਆ ਸਾਡੇ ਪਿੰਡ ਦੇ ਵਿੱਚ ਬਿਮਾਰੀਆਂ ਜ਼ਿਆਦਾ ਵੱਧ ਰਹੀਆਂ ਨੇ ਅਤੇ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਸਾਨੂੰ ਪਾਣੀ ਟੈਂਕ ਦਾ ਨਹੀਂ, ਡਾਇਰੈਕਟ ਪਾਣੀ ਦਿੱਤਾ ਜਾਏ, ਜਿਹੜਾ ਟੈਂਕ ਇਹਨੂੰ ਡਿਸਕਨੈਕਟ ਕੀਤਾ ਜਾਏ। ਜੇਈ ਨਾਲ ਗੱਲ ਹੋਈ ਸੀ ਪਹਿਲਾਂ, ਸਾਡੇ ਐਕਸ ਸਰਪੰਚ ਗੰਧਰਵ ਸਿੰਘ ਜੀ, ਉਹਨਾਂ ਨੇ ਐਸਡੀਓ ਨਾਲ ਵੀ ਗੱਲ ਹੋਈ ਸੀ। ਮੇਰੀ ਸਿਰਫ ਜੇਈ ਨਾਲ ਗੱਲ ਹੋਈ ਸੀ, ਕਹਿੰਦਾ ਜੀ ਕਰਦੇ ਹਾਂ, ਕੱਲ੍ਹ ਦਾ ਪ੍ਰੋਗਰਾਮ ਰੱਖਣਾ ਐਕਸ਼ਨ ਕੋਲ ਮਿਲਣ ਦਾ।
ਮੈਂ ਗੰਧਰਵ ਸਿੰਘ, ਐਕਸ ਸਰਪੰਚ ਪਿੰਡ ਡੱਡਵਾਂ। ਸਰ, ਮੈਂ ਪਿਛਲੇ ਪੰਜ ਸਾਲ ਵੀ ਸਰਪੰਚੀ ਕੀਤੀ ਹੈ ਤੇ ਮੈਂ ਇਸ ਪਾਣੀ ਦੇ, ਇਹ ਸਾਡੇ ਟੈਂਕ ਦਾ ਪਾਣੀ, ਸਾਨੂੰ ਡਾਇਰੈਕਟ ਪਾਣੀ ਮਿਲਦਾ ਟੈਂਕ ਤੋਂ, ਤੇ ਟੈਂਕ ਦੀ ਇਹਦੀ ਸਫਾਈ ਕੋਈ ਨਹੀਂ ਹੁੰਦੀ ਟੈਂਕ ਦੀ। ਇਹਦੇ ਵਿੱਚ ਯਾਨੀ ਮਤਲਬ ਦੋ ਤਿੰਨ ਫੁੱਟ ਪਾਣੀ ਸਦੀਆਂ ਤੋਂ ਚਲਾ ਆਦਾ, ਯਾਨੀ ਮਤਲਬ ਤੀਹ ਪੈਂਤੀ ਸਾਲ ਤੋਂ, ਯਾਨੀ ਜਦੋਂ ਦਾ ਟੈਂਕ ਬਣਦਾ ਨਹੀਂ ਉਦੋਂ ਦਾ ਪਾਣੀ ਇਹੋ ਹੈ, ਥੱਲੇ ਪਾਣੀ ਰਹਿੰਦਾ ਹੈ। ਤੇ ਉਹਦੇ ਵਿੱਚ ਅਸੀਂ ਦੋ ਤਿੰਨ ਵਾਰੀ ਪਹਿਲੇ ਵੀ ਸੈਂਪਲ ਪਾਣੀ ਦੇ ਦਿੱਤੇ ਨਾ, ਤੇ ਮੈਂ ਆਪਣੇ ਟਾਈਮ ਦੇ ਵਿੱਚ ਵੀ ਮੈਂ ਬੜਾ ਜ਼ੋਰ ਲਾਇਆ ਵੀ ਇਹ ਸਾਡਾ ਪਾਣੀ ਡਾਇਰੈਕਟ ਸਾਨੂੰ ਦੋ ਘੰਟੇ ਜਿੱਦਾਂ ਬਾਕੀ ਪਬਲਿਕ ਨੂੰ ਮਿਲਦਾ, ਇੱਦਾਂ ਸਾਨੂੰ ਵੀ ਡਾਇਰੈਕਟ ਦੋ ਘੰਟੇ ਪਾਣੀ ਮਿਲ ਜਾਏ। ਤੇ ਬਾਕੀ ਨਹੀਂ ਤਾਂ ਇਹ ਦੇਖੋ, ਮੈਂ ਕੱਲ੍ਹ ਵੀ ਇੱਕ ਬੋਤਲ ਦੇ ਵਿੱਚ ਆਪਣੀ ਟੂਟੀ ਦੇ ਵਿੱਚ ਮੈਂ ਕਿਹਾ ਇੱਕ ਗਲਾਸ ਪਾਣੀ ਦਾ ਲੈ ਆਉਣਾ ਦਾ, ਜਿਹਦੇ ਵਿੱਚ ਦੋ ਸਪੋਲੀਏ ਦੇ ਬੱਚੇ ਇਹਦੇ ਵਿੱਚ ਦੇਖੇ ਨੇ। ਤੇ ਮੈਂ ਫਿਰ ਕੱਲ੍ਹ ਇਹਨੂੰ ਪੱਤਰਕਾਰ ਨੂੰ ਇਹਨਾਂ ਨੂੰ ਬੁਲਾਇਆ, ਮੈਂ ਕਿਹਾ ਜਰਾ ਦੇਖੋ ਆ ਕੇ ਹਿਸਾਬ ਕਿਤਾਬ। ਮੈਂ ਬਾਕੀ ਜੇਈ ਸਾਹਿਬ ਨਾਲ ਵੀ ਗੱਲ ਹੋਈ ਹੈ ਮੇਰੀ, ਉਹ ਕਹਿੰਦੇ ਕੋਈ ਨਹੀਂ, ਮੈਂ ਆਪਣੇ ਮਹਿਕਮੇ ਦੇ ਬੰਦਿਆਂ ਨੂੰ ਪੁੱਛ ਲੈਣਾ ਕੀ ਹਿਸਾਬ ਕਿਤਾਬ ਹੈ, ਤੇ ਬਾਕੀ ਜੋ ਵੀ ਹੋਏਗਾ ਦੇਖ ਲੈਂਦੇ।
ਸਾਡੀ ਮੁਸ਼ਕਲ ਹੱਲ।
ਜੇ ਕੋਈ ਮਿਸਹੈਪਨਿੰਗ ਹੋਈ ਤੇ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਹੋਏਗੀ।
ਮੇਰੇ ਟਾਈਮ 'ਤੇ ਹੋਈ ਸਰ, ਮੈਂ ਤਾਂ ਉਸ ਵੇਲੇ ਉਹਦੇ ਕੋਲ ਪਾਸ ਪੂਸ ਵੀ ਕਰਾ ਲਿਆ, ਸਭ ਕੁਛ ਕੰਮ ਵੀ ਲਗਾਇਆ ਹਾ, ਪਰ ਲੇਕਿਨ ਸਾਡੇ ਕੁਛ ਬੰਦਿਆਂ ਨੇ ਇੱਥੋਂ ਐਪਲੀਕੇਸ਼ਨ ਦੇ ਦਿੱਤੀ ਵੀ ਸਾਨੂੰ ਚੌਵੀ ਘੰਟੇ ਪਾਣੀ ਚਾਹੀਦਾ ਸਰ। ਇੱਕ ਤਾਂ ਇਹ ਚੌ- ਚੌਵੀ ਘੰਟੇ ਦਾ ਸਰ ਡਰਾਮਾ ਇਹ ਹੈ ਵੀ ਲੋਕਾਂ ਨੇ ਫਸਲ ਫੁਸਲ ਕੋਈ ਬਰਸਨ ਦਾ, ਕੋਈ ਨਾ ਕੋਈ ਗਾਚਾ ਦਾ, ਕੋਈ ਸਬਜ਼ੀਆਂ ਦੀਆਂ, ਉਹ ਚੌਵੀ ਘੰਟੇ ਡੋਲ ਆਪਣੀ ਮਰਜ਼ੀ ਨਾਲ ਬਾਲ ਮਰੋੜਦੇ ਨੇ ਤੇ ਪਾਣੀ ਸਿੱਧਾ ਪੁੱਠਾ ਲਗਾ ਕੇ ਬਸ ਆਪਣਾ ਕੰਮ ਚਾਰਾ ਕਰਦੇ ਨੇ। ਉਹ ਵਿੱਚ ਪੰਜ ਸੱਤ ਬੰਦੇ ਨੇ ਜਿਹੜੇ ਕਿ ਬਾਕੀ ਪੂਰੇ ਪਿੰਡ ਨੂੰ ਖਰਾਬ ਕਰ ਰਹੇ।
ਤੋਂ ਇਹੋ ਗੱਲ ਪਾਣੀ ਦੀ ਸਮੱਸਿਆ ਸਾਨੂੰ ਇਹ ਸਾਡੇ ਕਾਫੀ ਵਾਰੀ ਕੇਸ ਵੀ ਸਾਡੇ ਪਠਾਨਕੋਟ ਕੇ ਚੰਡੀਗੜ੍ਹ ਤੱਕ ਵੀ ਸਾਡੇ ਬੰਦੇ ਅ, ਅ, ਜਿਹੜੇ ਬ- ਬਿਮਾਰ ਯਾਨੀ ਮਤਲਬ ਮਰੀਜ਼ ਯਾਨੀ ਮਤਲਬ ਉੱਥੇ ਤੱਕ ਵੀ ਪੁੱਜੇ ਨੇ ਵੀ ਤੁਹਾਡੇ ਪਾਣੀ ਦੇ ਵਿੱਚ ਫਾਲਟ ਹੈ।
ਇਨਫੈਕਸ਼ਨ ਦੇ ਮਰੀਜ਼ ਜ਼ਿਆਦਾ।